ਆਓ ਜੀ ਚਲੀਏ, ਕਰੀਏ ਦਰਸ਼ਨ ਮਾਤਾ ਰਾਜਨੀ ਦੇਵੀ ਜੀ ਦੇ। ਸੋ ਇਹ ਹੈ ਸਾਡੀ ਪਾਰਕਿੰਗ ਦੀ ਪਰਚੀ। ਚਲੀਏ ਫਿਰ ਅੱਗੇ ਵਧਦੇ ਹਾਂ ਮਾਤਾ ਰਾਣੀ ਦੇ ਮੰਦਿਰ ਵੱਲ। ਸੰਗਤਾਂ ਨੇ ਬਹੁਤ ਸ਼ਰਧਾ ਨਾਲ ਆਪਣੇ ਇੱਥੇ ਯਾਤਰਾਵਾਂ ਕੀਤੀਆਂ ਨੇ। ਅੱਜ ਦੂਸਰਾ ਮੰਗਲ ਹੈ। ਦੂਸਰੇ ਮੰਗਲਵਾਰ ਦਰਸ਼ਨ ਕਰਨ ਲਈ ਬਹੁਤ ਸੰਗਤਾਂ ਆ ਚੁੱਕੀਆਂ ਨੇ। ਆਓ ਆਪਾਂ ਚੱਲੀਏ ਤੇ ਤੁਹਾਨੂੰ ਵੀ ਥੋੜ੍ਹਾ ਬਹੁਤ ਦਰਸ਼ਨ ਕਰਾਈਏ। ਸੋ ਇਹ ਹੈ ਰਸਤਾ ਉੱਧਰ ਨੂੰ ਜਾਣ ਲਈ। ਮਹਾਮਾਈ ਦੀਆਂ ਚੁੰਨਰੀਆਂ ਜੋ ਵੀ ਸੰਗਤ ਲੈ ਕੇ ਜਾਣਾ ਚਾਹਣ ਉਹਨਾਂ ਵਾਸਤੇ। ਸੋ ਇਹ ਦੁਕਾਨਾਂ ਜਿਨ੍ਹਾਂ ਦੇ ਇਹਨਾਂ ਦੇ ਵੀ ਕਾਰੋਬਾਰ ਮਾਤਾ ਰਾਣੀ ਦੇਵੀ ਜੀ ਦੇ ਸਿਰ ਉੱਤੇ ਚੱਲਦੇ ਨੇ। ਇਹ ਵੀ ਸ਼ਰਧਾਲੂ ਆਉਂਦੇ ਨੇ ਦਰਸ਼ਨ ਕਰਨ ਵਾਸਤੇ, ਉਹ ਵੀ ਆਪਣਾ ਕੁਛ ਖਰੀਦਦਾਰੀ ਆਪਣੇ ਲਈ, ਬੱਚਿਆਂ ਲਈ ਕਰਦੇ ਹਨ। ਇਹਨਾਂ ਦੇ ਵੀ ਘਰ ਦੇ ਗੁਜ਼ਾਰਾ ਚੱਲਦਾ ਹੈ ਬਹੁਤ ਸੋਹਣਾ ਇਸ ਮਾਤਾ ਰਾਣੀ ਦੀ ਕਿਰਪਾ ਦੇ ਨਾਲ। ਸੰਗਤਾਂ ਨੇ ਜਦੋਂ ਵੀ ਦਰਸ਼ਨ ਕਰਨੇ ਆ ਮਹਾਮਾਈ ਦੇ, ਉਹ ਤਾਂ ਸੰਗਤ ਆ ਹੀ ਜਾਂਦੀ ਹੈ। ਇਸ ਮਹਾਮਾਈ ਦੇ ਦਰਸ਼ਨਾਂ ਲਈ ਜੋ ਦਰਬਾਰ ਖੋਲ੍ਹੇ ਜਾਂਦੇ ਹਨ, ਉਹ ਸਵੇਰੇ ਛੇ ਤੋਂ ਸੱਤ ਦੇ ਵਿਚਾਲੇ ਖੋਲ੍ਹ ਦਿੱਤੇ ਜਾਂਦੇ ਨੇ ਅਤੇ ਸ਼ਾਮ ਤੱਕ ਸੰਗਤ ਆ ਕੇ ਦਰਸ਼ਨ ਕਰ ਸਕਦੀ ਹੈ। ਤੁਸੀਂ ਵੀ ਆ ਕੇ ਜ਼ਰੂਰ ਦਰਸ਼ਨ ਕਰੋ। ਇਹ ਦੂਸਰਾ ਮੰਗਲਵਾਰ ਹੈ, ਸੋ ਪੰਜ ਮੰਗਲਵਾਰ ਤੱਕ ਇੱਥੇ ਇਸ ਮਹਾਮਾਈ ਦਰਸ਼ਨ ਕਰਨੇ ਔਰ ਸੰਗਤ ਦੇ ਦੀਦਾਰ ਕਰਨ ਦਾ ਮੌਕਾ ਮਿਲੂਗਾ। ਆਓ ਤੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਓ। ਜੋ ਵੀ ਸੰਗਤ chabbewal ਦੇ ਲਾਗੇ ਛਾਗੇ ਦੇ ਆ ਰਹੇ ਆ, ਸਾਰਿਆਂ ਦਾ ਜੀ ਆਇਆਂ ਸਾਡੇ ਪੇਜ 'ਤੇ ਵੀ ਜੀ। ਤੁਸੀਂ ਇਹ ਸਮਾਂ ਜੋ ਇੱਥੇ ਆ ਕੇ ਬਿਤਾ ਰਹੇ ਹੋ, ਮਹਾਮਾਈ ਦੀ ਕਿਰਪਾ ਦੇ ਨਾਲ ਹੀ ਹੈ। ਤੁਸੀਂ ਵੇਖੋ ਦੁਕਾਨਾਂ ਕਿੰਨੀਆਂ ਸੋਹਣੀਆਂ ਸਜੀਆਂ ਹੋਈਆਂ ਨੇ ਉਸ ਮਹਾਮਾਈ ਦੀ ਯਾਦ ਵਿੱਚ। ਸੰਗਤਾਂ ਦਾ ਪਿਆਰ, ਭਗਤਾਂ ਦਾ ਪਿਆਰ। ਸੋ ਇਹ ਹੈ ਜੀ ਮੇਨ ਦਰਬਾਰ, ਮੇਨ ਗੇਟ, ਜਿੱਥੇ ਸੰਗਤ ਦਰਸ਼ਨ ਜਾਂਦੀ ਹੈ, ਜੋ ਕਿ ਭਰਿਆ ਹੋਇਆ ਹੈ। ਅਸੀਂ ਦੂਸਰੇ ਪਾਸੇ ਥਾਣੀ ਅੰਦਰ ਜਾ ਚੁੱਕੇ ਹਾਂ। ਇਹ ਹੈ ਮਹਾਮਾਈ ਦਾ ਨਿਸ਼ਾਨ ਸਾਹਿਬ। ਤੁਸੀਂ ਦੇਖ ਸਕਦੇ ਹੋ ਕਿ ਸੰਗਤ ਬਹੁਤ ਜ਼ਿਆਦਾ ਹੈ, ਬਹੁਤ ਰਸ਼ ਹੈ, ਫਿਰ ਵੀ ਸੰਗਤ ਦੇ ਦਰਸ਼ਨ ਕਰਨੇ ਲਾਈਨ 'ਚ ਲੱਗ ਕੇ, ਸੋ ਕਰ ਰਹੇ ਨੇ। ਕਰੋ ਤੁਸੀਂ ਵੀ ਦਰਸ਼ਨ। ਇਹ ਹੈ ਜੀ ਭੋਲੇ ਸ਼ੰਕਰ ਜੀ ਦਾ ਮੰਦਿਰ। ਸੰਗਤਾਂ ਬੈਠੀਆਂ ਮਹਾਮਾਈ ਦਾ ਗੁਣਗਾਨ ਕਰ ਰਹੀਆਂ ਨੇ, ਮਹਾਮਾਈ ਨੂੰ ਯਾਦ ਕਰ ਰਹੀਆਂ ਨੇ। ਸੰਗਤਾਂ ਨੇ ਪੂਰੀ ਸ਼ਰਧਾ ਨਾਲ ਲਾਈਨ 'ਚ ਖੜ੍ਹੀਆਂ ਨੇ, ਕਿਸੇ ਨੂੰ ਕੋਈ ਕਾਹਲੀ ਨਹੀਂ, ਬੜੇ ਆਰਾਮ ਨਾਲ, ਸਬਰ ਨਾਲ ਦਰਸ਼ਨ ਕੀਤੇ ਜਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਇਹ ਹੈ ਰਾਜਨੀ ਮਾਤਾ ਮੰਦਿਰ ਦਾ ਅੰਦਰਲਾ ਹਿੱਸੇ ਦਾ ਦਰਸ਼ਨ। ਤੁਸੀਂ ਜ਼ਰੂਰ ਦਰਸ਼ਨ ਕਰੋ। ਇਹ ਹੈ ਭੋਲੇ ਸ਼ੰਕਰ ਜੀ ਦਾ ਮੰਦਿਰ, ਇਸੇ ਮੰਦਿਰ ਦੇ ਰਾਈਟ ਸਾਈਡ ਤੇ ਹੈ।
ਹੁਣ ਤੁਸੀਂ ਵੇਖ ਰਹੇ ਹੋ ਗੱਦੀ ਮਾਤਾ ਜੀ ਦੀ। ਜੈ ਮਾਤਾ ਦੀ ਪ੍ਰਾਚੀਨ ਗੁਫਾ ਮੰਦਿਰ ਮਾਤਾ ਸੀਤਲ ਦੇਵੀ ਜੀ ਦਾ। ਕਾਫੀ ਤੁਹਾਡੇ ਚੋਂ ਇੱਥੇ ਆ ਕੇ ਅੰਦਰ ਜਾ ਕੇ ਦਰਸ਼ਨ ਕਰਕੇ ਆਏ ਹੋਣਗੇ, ਰਸ਼ ਬਹੁਤ ਸੀ। ਸੋ ਇਹ ਅੰਦਰਲਾ ਮੰਦਿਰ ਦਾ ਦ੍ਰਿਸ਼। ਮਹਾਮਾਈ ਤੁਹਾਡੀ ਸਭ ਨੇ ਝੋਲੀਆਂ ਭਰੇ, ਦਰਸ਼ਨ ਕਰਨ ਜ਼ਰੂਰ ਆਓ। ਆਓ ਆਪਾਂ ਚੱਲੀਏ ਹੁਣ ਸਰੋਵਰ ਵੱਲ। ਇਹ ਹੈ ਮਹਾਮਾਈ ਦਾ ਸਰੋਵਰ। ਇਸ ਤਰਫ ਤੁਹਾਡੇ ਚੋਂ ਬਹੁਤ ਸੰਗਤਾਂ ਨੇ ਇਸ ਸਰੋਵਰ ਦੇ ਦਰਸ਼ਨ ਕੀਤੇ ਹੋਣਗੇ, ਜਲਪਾਨ ਕੀਤਾ ਹੋਊਗਾ ਤੇ ਇਹਦੀ ਕਿਰਪਾ ਨਾਲ ਤੁਹਾਡੇ ਸਾਰੇ ਦੁੱਖ ਦੂਰ ਹੋਣਗੇ। ਇਸ ਸਰੋਵਰ ਦੇ ਪਾਣੀ ਦੇ ਵਿੱਚ ਬਹੁਤ ਸ਼ਕਤੀ ਹੈ ਮਹਾਮਾਈ ਦੀ। ਇਹ ਹੈ ਸਰੋਵਰ ਦੇ ਨਾਲ ਮੰਦਿਰ ਭੋਲੇ ਸ਼ੰਕਰ ਜੀ ਦਾ। ਸੋ ਜਿਹੜੀਆਂ ਸੰਗਤਾਂ chabbewal ਦੇ ਲਾਗੇ ਨਜ਼ਦੀਕ ਆਂਢ ਗੁਆਂਢ ਅੱਗੇ ਪਿੱਛੇ ਦੇ ਪਿੰਡਾਂ ਵਿੱਚ ਹਨ, ਸੋ ਪਲੀਜ਼ ਕਮੈਂਟ ਦੱਸੋ ਕਿ ਤੁਹਾਡਾ ਆਪਣਾ ਪਿੰਡ ਕਿਹੜਾ ਹੈ ਤੇ ਕੌਣ ਅੱਜ ਦੇ ਦਿਨ ਗਿਆ ਸੀ। ਜਿਨ੍ਹਾਂ ਨੇ ਵੀ ਇਹ ਪੇੜ ਦੇਖਿਆ ਹੋਊਗਾ, ਬਹੁਤ ਕਿਰਪਾ ਨਾਲ ਕਿੰਨਾ ਸੋਹਣਾ ਮਹਾਮਾਈ ਦੇ ਚਰਨਾਂ ਵਿੱਚ। ਮਿਲਦੇ ਹਾਂ ਅਗਲੀ ਵਾਰ ਨੂੰ, ਹੁਣ ਦੇ ਲਈ ਜੈ ਮਾਤਾ ਦੀ, ਜੈ ਮਾਤਾ ਦੀ, ਸਾਰਿਆਂ ਨੂੰ ਜੈ ਮਾਤਾ ਦੀ।